Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਹਾਈ ਕੋਰਟ ਵੱਲੋਂ ਸੁਣਾਇਆ ਜਾਵੇਗਾ ਵੱਡਾ ਫੈਸਲਾ। ਘਰਵਾਲੀ ਗਨੀਵ ਕੌਰ ਦੇ ਭਰਾ ਖਿਲਾਫ ਗ੍ਰਿਫਤਾਰੀ ਵਾਰੰਟ ਹੋਏ ਜਾਰੀ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਅਫਸਰਾਂ ਨੂੰ ਦਿੱਤੇ ਸਖਤ ਹੁਕਮ। ਸੀਨੀਅਰ ਰੈਂਕ ਦੇ ਅਧਿਕਾਰੀਆਂ ਦੀ ਨਿਗਰਾਨੀ ਹੇਠ ਅੱਠ ਹਜ਼ਾਰ ਤੋਂ ਵੱਧ ਪੁਲਿਸ ਕਰਮਚਾਰੀ ਕੀਤੇ ਤਾਇਨਾਤ। ਪੈਨਸ਼ਨ ਧਾਰਕਾਂ ਲਈ ਰਾਹਤ ਭਰੀ ਖਬਰ, ਹਾਈ ਕੋਰਟ ਨੇ ਜਾਰੀ ਕੀਤੇ ਸਖਤ ਹੁਕਮ। ਪੰਜਾਬ ਸਰਕਾਰ ਦਾ ਵੱਡਾ ਫੇਰਬਦਲ, ਇਨ੍ਹਾਂ ਆਈਪੀਐਸ ਅਧਿਕਾਰੀਆਂ ਤੇ ਅਫਸਰਾਂ ਦੀ ਹੋਈ ਤਬਦੀਲੀ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦਾਂ ਤੇ ਪੰਚਾਇਤ ਸਮਿਤੀ ਚੋਣਾਂ ਦਸੰਬਰ ਦੇ ਪਹਿਲੇ ਹਫ਼ਤੇ। ਰਾਜ ਦੇ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ ਦਿੱਤੀ ਅਹਿਮ ਜਾਣਕਾਰੀ। ਪੰਜਾਬ ਦੇ ਲੋਕਾਂ ਲਈ ਅਹਿਮ ਖਬਰ, ਇੱਕੀ ਨਵੰਬਰ ਲਈ ਹੋਇਆ ਵੱਡਾ ਐਲਾਨ। ਪੰਜਾਬ 'ਚ ਮੀਂਹ ਪੈਣ ਨੂੰ ਲੈ ਕੇ ਆਈ ਨਵੀਂ ਅਪਡੇਟ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਤੇ ਚੱਲੇਗਾ ਮਨੀ ਲਾਂਡਰਿੰਗ ਦਾ ਕੇਸ, ਈਡੀ ਨੂੰ ਮਿਲੀ ਮਨਜ਼ੂਰੀ। ਪੰਜਾਬ ਦੀਆਂ ਔਰਤਾਂ ਲਈ ਪੰਜਾਬ ਸਰਕਾਰ ਦਾ ਵੱਡਾ ਐਲਾਨ, ਕੈਬਨਿਟ ਮੰਤਰੀ ਨੇ ਹੁਕਮ ਕੀਤੇ ਜਾਰੀ। ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਉਹਨਾਂ ਦੀ ਜ਼ਮਾਨਤ ਅਰਜ਼ੀ ਤੇ ਬੀਤੇ ਦਿਨੀ ਸੁਣਵਾਈ ਹੋਈ ਸੀ ਅਤੇ ਦੋਵਾਂ ਪੱਖਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਫੈਸਲਾ ਰਾਖਵਾਂ ਰੱਖ ਲਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਅਦਾਲਤ ਵੱਲੋਂ ਕੋਈ ਫੈਸਲਾ ਸੁਣਾਇਆ ਜਾ ਸਕਦਾ ਹੈ। ਜ਼ਿਕਰਯੋਗ ਹੈ ਕਿ ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਨੂੰ ਬਿਕਰਮ ਮਜੀਠੀਆ ਖਿਲਾਫ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕੇਸ ਦਰਜ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਈ ਅਤੇ ਛੇ ਜੁਲਾਈ ਨੂੰ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਸੀ। ਇਸ ਮਗਰੋਂ ਬਿਕਰਮ ਮਜੀਠੀਆ ਵੱਲੋਂ ਜ਼ਮਾਨਤ ਅਰਜ਼ੀ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਸੀ ਅਤੇ ਅੱਜ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਫੈਸਲਾ ਸੁਣਾਇਆ ਜਾ ਸਕਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਬਿਕਰਮ ਮਜੀਠੀਆ ਦੀ ਪਤਨੀ ਦੇ ਭਰਾ ਗਜਪਤ ਸਿੰਘ ਖਿਲਾਫ ਵੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਗਏ ਹਨ। ਵਿਜੀਲੈਂਸ ਵੱਲੋਂ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਵਿੱਚ ਪੇਸ਼ ਹੋਣ ਲਈ ਕਈ ਵਾਰ ਸੰਮਣ ਜਾਰੀ ਕੀਤੇ ਜਾ ਚੁੱਕੇ ਹਨ, ਪਰ ਉਹ ਪੇਸ਼ ਨਹੀਂ ਹੋਏ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਮਨਾਉਣ ਸੰਬੰਧੀ ਵਿਸ਼ਾਲ ਸਮਾਗਮਾਂ ਵਾਸਤੇ ਸੁਚਾਰੂ ਅਤੇ ਸੁਰੱਖਿਅਤ ਪ੍ਰਬੰਧਾਂ ਨੂੰ ਯਕੀਨੀ ਬਣਾਉਣ ਦੇ ਮੱਦੇਨਜ਼ਰ Director General of Police Punjab Gaurav Yadav ਵੱਲੋਂ ਮੰਗਲਵਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਵਿਆਪਕ ਸੁਰੱਖਿਆ ਸਹੂਲਤ ਅਤੇ ਟ੍ਰੈਫਿਕ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਡੀਜੀਪੀ ਨੇ ਦੱਸਿਆ ਕਿ ਉਹਨਾਂ ਨੇ ਸਾਰੇ ਸੁਪਰਵਾਈਜ਼ਰੀ ਅਧਿਕਾਰੀਆਂ ਨੂੰ ਪੇਸ਼ੇਵਰਤਾ, ਵਚਨਬੱਧਤਾ, ਦਇਆ ਭਾਵਨਾ ਅਤੇ ਸ਼ਰਧਾ ਦੇ ਉੱਚਤਮ ਮਿਆਰਾਂ ਨੂੰ ਯਕੀਨੀ ਬਣਾਉਂਦਿਆਂ ਯਕੀਨੀ ਬਣਾਉਂਦਿਆਂ ਆਪਣੀ ਡਿਊਟੀ ਕਰਨ ਦੇ ਨਿਰਦੇਸ਼ ਦਿੱਤੇ। ਇਸ ਮੌਕੇ ਉਹਨਾਂ ਨਾਲ ਵਿਸ਼ੇਸ਼ ਡੀਜੀਪੀ ਕਾਨੂੰਨ ਅਤੇ ਵਿਵਸਥਾ ਅਰਪਿਤ ਸ਼ੁਕਲਾ ਅਤੇ ਵਿਸ਼ੇਸ਼ ਡੀਜੀਪੀ ਇੰਟੈਲੀਜੈਂਸ ਪ੍ਰਵੀਨ ਸਿਨਹਾ ਵੀ ਮੌਜੂਦ ਸਨ। ਤੇਈ ਤੋਂ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਤੱਕ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਯਾਦਗਾਰੀ ਸਮਾਗਮਾਂ ਵਿੱਚ ਦੁਨੀਆ ਭਰ ਤੋਂ ਲੱਖਾਂ ਸ਼ਰਧਾਲੂਆਂ ਦੇ ਪਹੁੰਚਣ ਦੀ ਉਮੀਦ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਸੀਨੀਅਰ ਰੈਂਕ ਦੇ ਅਧਿਕਾਰੀਆਂ ਦੀ ਨਿਗਰਾਨੀ ਹੇਠ ਅੱਠ ਹਜ਼ਾਰ ਤੋਂ ਵੱਧ ਪੁਲਿਸ ਕਰਮਚਾਰੀਆਂ ਦੀ ਇੱਕ ਵੱਡੀ ਫੋਰਸ ਤਾਇਨਾਤ ਕੀਤੀ ਗਈ ਹੈ ਤਾਂ ਜੋ ਆਉਣ ਵਾਲੇ ਸ਼ਰਧਾਲੂਆਂ ਦੀ ਸੁਰੱਖਿਆ, ਸੁਚਾਰੂ ਆਉਣ ਜਾਣ ਅਤੇ ਆਰਾਮਦਾਇਕ ਅਨੁਭਵ ਨੂੰ ਯਕੀਨੀ ਬਣਾਇਆ ਜਾ ਸਕੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੈਨਸ਼ਨਰਾਂ ਦੇ ਹਿੱਤ ਵਿੱਚ ਇੱਕ ਮਹੱਤਵਪੂਰਨ ਫੈਸਲੇ ਵਿੱਚ ਕਿਹਾ ਕਿ ਵੱਧ ਭੁਗਤਾਨ ਜਾਂ ਕਿਸੇ ਹੋਰ ਕਾਰਨ ਦਾ ਹਵਾਲਾ ਦਿੰਦੇ ਹੋਏ ਪਹਿਲਾਂ ਤੋਂ ਸੂਚਨਾ, ਸਹਿਮਤੀ ਜਾਂ ਨੋਟਿਸ ਤੋਂ ਬਿਨਾਂ ਪੈਨਸ਼ਨਾਂ ਵਿੱਚੋਂ ਕੋਈ ਵੀ ਕਟੌਤੀ ਨਾ ਸਿਰਫ਼ ਗੈਰ ਕਾਨੂੰਨੀ ਹੈ, ਸਗੋਂ ਕੁਦਰਤੀ ਨਿਆਂ ਦੇ ਸਿਧਾਂਤਾਂ ਦੀ ਘੋਰ ਉਲੰਘਣਾ ਵੀ ਹੈ। ਇਸ ਸਬੰਧ 'ਚ ਸਖਤ ਰੁਖ ਅਪਣਾਉਂਦੇ ਹੋਏ ਅਦਾਲਤ ਨੇ ਭਾਰਤੀ ਰਿਜ਼ਰਵ ਬੈਂਕ ਨੂੰ ਹੁਕਮ ਦਿੱਤਾ ਹੈ ਕਿ ਉਹ ਸਾਰੇ ਏਜੰਸੀ ਬੈਂਕਾਂ ਨੂੰ ਪੈਨਸ਼ਨ ਖਾਤਿਆਂ ਵਿੱਚੋਂ ਇੱਕ ਪਾਸੜ ਜਾਂ ਅਚਾਨਕ ਕਟੌਤੀਆਂ ਨਾ ਕਰਨ ਲਈ ਸਪਸ਼ਟ ਨਿਰਦੇਸ਼ ਜਾਰੀ ਕਰੇ। ਪਟੀਸ਼ਨਕਰਤਾ ਨੇ ਕਿਹਾ ਕਿ ਪੰਜਾਬ ਨੈਸ਼ਨਲ ਬੈਂਕ ਨੇ ਬਿਨਾਂ ਕਿਸੇ ਪੂਰਵ ਸੂਚਨਾ ਜਾਂ ਚੇਤਾਵਨੀ ਦੇ ਉਨ੍ਹਾਂ ਦੇ ਪੈਨਸ਼ਨ ਖਾਤੇ ਵਿੱਚੋਂ ਛੇ ਲੱਖ ਤਰੇਹਠ ਹਜ਼ਾਰ ਛੇ ਸੌ ਅਠਾਸੀ ਦੀ ਕਟੌਤੀ ਕੀਤੀ। ਬੈਂਕ ਨੇ ਦਾਅਵਾ ਕੀਤਾ ਹੈ ਕਿ ਇਹ ਵਾਧੂ ਪੈਨਸ਼ਨ ਦੀ ਵਸੂਲੀ ਸੀ, ਪਰ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਕੋਈ ਨੋਟਿਸ ਜਾਂ ਮੌਕਾ ਨਹੀਂ ਮਿਲਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੈਨਸ਼ਨਰਾਂ ਦੇ ਹਿੱਤ ਵਿੱਚ ਇੱਕ ਮਹੱਤਵਪੂਰਨ ਫੈਸਲੇ 'ਚ ਕਿਹਾ ਕਿ ਵੱਧ ਭੁਗਤਾਨ ਜਾਂ ਕਿਸੇ ਹੋਰ ਕਾਰਨ ਦਾ ਹਵਾਲਾ ਦਿੰਦੇ ਹੋਏ ਪਹਿਲਾਂ ਤੋਂ ਸੂਚਨਾ, ਸਹਿਮਤੀ ਜਾਂ ਨੋਟਿਸ ਤੋਂ ਬਿਨਾਂ ਪੈਨਸ਼ਨਾਂ ਵਿੱਚੋਂ ਕੋਈ ਵੀ ਕਟੌਤੀ ਨਾ ਸਿਰਫ਼ ਗੈਰ ਕਾਨੂੰਨੀ ਹੈ, ਸਗੋਂ ਕੁਦਰਤੀ ਨਿਆਂ ਦੇ ਸਿਧਾਂਤਾਂ ਦੀ ਘੋਰ ਉਲੰਘਣਾ ਵੀ ਹੈ। ਇਸ ਸਬੰਧ 'ਚ ਸਖਤ ਰੁਖ ਅਪਣਾਉਂਦੇ ਹੋਏ ਅਦਾਲਤ ਨੇ ਆਰ ਬੀ ਆਈ ਨੂੰ ਹੁਕਮ ਦਿੱਤਾ ਹੈ ਕਿ ਉਹ ਸਾਰੇ ਏਜੰਸੀ ਬੈਂਕਾਂ ਨੂੰ ਪੈਨਸ਼ਨ ਖਾਤਿਆਂ ਵਿੱਚੋਂ ਇੱਕ ਪਾਸੜ ਜਾਂ ਅਚਾਨਕ ਕਟੌਤੀਆਂ ਨਾ ਕਰਨ ਲਈ ਸਪਸ਼ਟ ਨਿਰਦੇਸ਼ ਜਾਰੀ ਕਰੇ। ਪਟੀਸ਼ਨਕਰਤਾ ਨੇ ਕਿਹਾ ਕਿ ਪੰਜਾਬ ਨੈਸ਼ਨਲ ਬੈਂਕ ਨੇ ਬਿਨਾਂ ਕਿਸੇ ਪੂਰਵ ਸੂਚਨਾ ਜਾਂ ਚੇਤਾਵਨੀ ਦੇ ਉਨ੍ਹਾਂ ਦੇ ਪੈਨਸ਼ਨ ਖਾਤੇ ਵਿੱਚੋਂ ਛੇ ਲੱਖ ਤਰੇਹਠ ਹਜ਼ਾਰ ਛੇ ਸੌ ਅਠਾਸੀ ਦੀ ਕਟੌਤੀ ਕੀਤੀ। ਬੈਂਕ ਨੇ ਦਾਅਵਾ ਕੀਤਾ ਹੈ ਕਿ ਇਹ ਵਾਧੂ ਪੈਨਸ਼ਨ ਦੀ ਵਸੂਲੀ ਸੀ, ਪਰ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਕੋਈ ਨੋਟਿਸ ਜਾਂ ਮੌਕਾ ਨਹੀਂ ਮਿਲਿਆ। ਪੰਜਾਬ ਸਰਕਾਰ ਵੱਲੋਂ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਹਨ। ਇਸ ਦੌਰਾਨ ਐਸ ਐਸ ਪੀ ਮੁਕਤਸਰ, ਬਟਾਲਾ ਤੇ ਮੋਹਾਲੀ ਤੇ joint director crime Punjab, A I G intelligence Punjab ਦੇ ਤਬਾਦਲੇ ਹੋਏ ਹਨ। ਲਗਭਗ ਇੱਕ ਸਾਲ ਪਹਿਲਾਂ ਪੰਜਾਬ ਦੀਆਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਗ੍ਰਾਮ ਪੰਚਾਇਤਾਂ ਲਈ ਪਚਾਨਵੇਂ ਹਜ਼ਾਰ ਤੋਂ ਵੱਧ ਪੰਚ ਤੇ ਸਰਪੰਚ ਚੁਣੇ ਜਾਣ ਉਪਰੰਤ ਜੋ ਤੇਈ ਜ਼ਿਲ੍ਹਾ ਪ੍ਰੀਸ਼ਦਾਂ ਤੇ ਇੱਕ ਸੌ ਉਣਾਹਠ ਬਲਾਕ ਸੰਮਤੀਆਂ ਦੇ ਤਿੰਨ ਹਜ਼ਾਰ ਤੋਂ ਵੱਧ ਮੈਂਬਰ ਚੁਣੇ ਜਾਣੇ ਸਨ, ਦੇ ਲੰਮਲੇਟ ਹੋਣ ਦੀ ਪ੍ਰਕਿਰਿਆ ਨੂੰ ਖਤਮ ਕਰਕੇ ਰਾਜ ਦੇ ਦਿਹਾਤੀ ਵਿਕਾਸ ਤੇ ਪੰਚਾਇਤ ਰਾਜ ਮਹਿਕਮੇ ਨੇ ਸਟੇਟ ਚੋਣ ਕਮਿਸ਼ਨਰ ਨੂੰ ਤੇਈ ਜ਼ਿਲ੍ਹਾ ਪ੍ਰੀਸ਼ਦਾਂ ਤੇ ਇੱਕ ਸੌ ਚੁਰੰਜਾ ਬਲਾਕ ਸੰਮਤੀਆਂ ਦੀਆਂ ਚੋਣਾਂ ਕਰਵਾਉਣ ਨੂੰ ਹਰੀ ਝੰਡੀ ਦੇ ਦਿੱਤੀ ਹੈ। ਅਦਾਲਤੀ ਕੇਸਾਂ ਵਿੱਚ ਉਲਝੀਆਂ ਇਹ ਚੋਣਾਂ ਪਹਿਲਾਂ ਮਈ ਮਹੀਨੇ ਹੋਣੀਆਂ ਸਨ ਅਤੇ ਜੁਲਾਈ, ਅਗਸਤ ਤੇ ਸਤੰਬਰ ਦੀਆਂ ਬਾਰਿਸ਼ਾਂ ਕਾਰਨ ਅੱਗੇ ਪੈ ਗਈਆਂ। ਹੁਣ ਇਹ ਦਸੰਬਰ ਮਹੀਨੇ ਦੇ ਪਹਿਲੇ ਹਫ਼ਤੇ ਕਰਵਾਉਣੀਆਂ ਤੈਅ ਹੋਈਆਂ ਹਨ। ਰਾਜ ਦੇ ਚੋਣ ਕਮਿਸ਼ਨਰ ਸੇਵਾ ਮੁਕਤ ਆਈ ਏ ਐਸ ਅਤੇ ਸੀਨੀਅਰ ਅਧਿਕਾਰੀ ਰਾਜ ਕਮਲ ਚੌਧਰੀ ਨੇ ਦੱਸਿਆ ਕਿ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮ ਉਪਰੰਤ ਪੱਚੀ ਛੱਬੀ ਨਵੰਬਰ ਮਗਰੋਂ ਚੋਣਾਂ ਬਾਰੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਜਾਵੇਗੀ। ਚੋਣ ਕਮਿਸ਼ਨਰ ਨੇ ਦੱਸਿਆ ਕਿ ਦਿਹਾਤੀ ਵਿਕਾਸ ਤੇ ਗ੍ਰਾਮ ਪੰਚਾਇਤ ਵਿਭਾਗ ਦੀ ਸੂਚਨਾ ਅਨੁਸਾਰ ਵਿਧਾਇਕਾਂ ਦੇ ਕਹਿਣ ਅਤੇ ਲੋੜ ਮੁਤਾਬਿਕ ਪਿੰਡਾਂ ਤੇ ਚੋਣ ਹਲਕਿਆਂ ਵਿੱਚ ਕੁਝ ਅਦਲਾ ਬਦਲੀ ਕਰਕੇ ਇੱਕ ਸੌ ਉਣਾਹਠ ਬਲਾਕਾਂ ਵਿੱਚੋਂ ਪੰਜ ਘੱਟ ਕਰਕੇ ਹੁਣ ਇੱਕ ਸੌ ਚੁਰੰਜਾ ਬਲਾਕ। ਮੋਹਾਲੀ ਦੀ ਵਿਸ਼ੇਸ਼ ਅਦਾਲਤ ਨੇ ਈਡੀ ਨੂੰ ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ 'ਤੇ ਮਨੀ ਲਾਂਡਰਿੰਗ ਮਾਮਲੇ ਵਿੱਚ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਈਡੀ ਦੇ ਵਕੀਲ ਨੇ ਅਦਾਲਤ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਜਨਤਕ ਸੇਵਕ 'ਤੇ ਮੁਕੱਦਮਾ ਚਲਾਉਣ ਲਈ ਧਾਰਾ ਇੱਕ ਸੌ ਸਤਾਨਵੇਂ ਤਹਿਤ ਇਜਾਜ਼ਤ ਦੀ ਲੋੜ ਹੁੰਦੀ ਹੈ। ਅਦਾਲਤ ਨੇ ਮਾਮਲੇ ਵਿੱਚ ਦਸਤਾਵੇਜ਼ਾਂ ਦੀ ਜਾਂਚ ਕਰਨ ਤੋਂ ਬਾਅਦ ਇਹ ਇਜਾਜ਼ਤ ਦਿੱਤੀ ਹੈ। ਹੁਣ ਇਸ ਮਾਮਲੇ ਦੀ ਸੁਣਵਾਈ ਦੋ ਦਸੰਬਰ ਨੂੰ ਹੋਵੇਗੀ। ਦੋ ਮੁਲਜ਼ਮਾਂ ਮਹਿੰਦਰਪਾਲ ਅਤੇ ਸੁਖਵਿੰਦਰ ਸਿੰਘ ਨੂੰ ਇਸ ਮਾਮਲੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਅਦਾਲਤ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਹਨ। ਪੰਜਾਬ ਵਾਸੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਕਿਸਾਨ ਸੰਗਠਨਾਂ ਨੇ ਚੇਤਾਵਨੀ ਦਿੰਦੇ ਹੋਏ ਇੱਕੀ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਹੈ। ਦਰਅਸਲ ਜਲੰਧਰ ਜ਼ਿਲ੍ਹੇ ਦੇ ਗੰਨਾ ਪੱਟੀ ਦੇ ਸਾਰੇ ਸੰਗਠਨਾਂ ਦੁਆਬਾ ਕਿਸਾਨ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਮੱਲੀ ਨੰਗਲ, ਬੀਕੇਯੂ ਦੁਆਬਾ ਮਨਜੀਤ ਸਿੰਘ ਰਾਏ, ਦੁਆਬਾ ਕਿਸਾਨ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਜਗਵੀਰ ਸਿੰਘ ਚੌਹਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਰਣਜੀਤ ਸਿੰਘ ਛੱਲ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਪੁੱਡਾ ਗਰਾਊਂਡ 'ਤੇ ਧਰਨਾ ਦਿੱਤਾ। ਕਿਸਾਨ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਖੰਡ ਮਿੱਲਾਂ ਦੇ ਸੰਚਾਲਨ ਦੀ ਤਰੀਕ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ, ਜਿਸ ਨਾਲ ਗੰਨਾ ਕਿਸਾਨ ਪਰੇਸ਼ਾਨ ਹਨ। ਉਹਨਾਂ ਕਿਹਾ ਕਿ ਕਿਸਾਨ ਸੰਗਠਨਾਂ ਦੀ ਮੰਗ ਹੈ ਕਿ ਪੰਜਾਬ ਸਰਕਾਰ ਪਿਛਲੇ ਸਾਲ ਦੀ ਬਕਾਇਆ ਰਾਸ਼ੀ ਤਰਾਨਵੇਂ ਕਰੋੜ ਰੁਪਏ ਤੁਰੰਤ ਜਾਰੀ ਕਰੇ, ਗੰਨੇ ਦਾ ਮੁੱਲ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਕੀਤਾ ਜਾਵੇ, ਸਹਿਕਾਰੀ ਖੰਡ ਮਿੱਲਾਂ ਦੀ ਤਰਜ਼ 'ਤੇ ਇੱਕ ਕਾਊਂਟਰ 'ਤੇ ਭੁਗਤਾਨ ਕੀਤਾ ਜਾਵੇ। ਇਸ ਦੇ ਇਲਾਵਾ ਜਿਸ ਤਰ੍ਹਾਂ ਨਾਲ ਹੋਰ ਫਸਲਾਂ ਦਾ ਮੁੱਲ ਬਿਜਾਈ ਤੋਂ ਪਹਿਲਾਂ ਤੈਅ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਗੰਨੇ ਦਾ ਮੁੱਲ ਵੀ ਬਿਜਾਈ ਤੋਂ ਪਹਿਲਾਂ ਐਲਾਨ ਅਤੇ ਅਧਿਸੂਚਿਤ ਕੀਤਾ ਜਾਵੇ। ਜੇਕਰ ਪੰਜਾਬ ਸਰਕਾਰ ਵੀਹ ਨਵੰਬਰ ਤੱਕ ਕੋਈ ਫੈਸਲਾ ਨਹੀਂ ਕਰਦੀ ਤਾਂ ਇੱਕੀ ਨਵੰਬਰ ਨੂੰ ਜਲੰਧਰ ਵਿੱਚ ਧੰਨੋਵਾਲੀ ਦੇ ਸਾਹਮਣੇ ਨੈਸ਼ਨਲ ਹਾਈਵੇ ਅਤੇ ਰੇਲਵੇ ਟਰੈਕ 'ਤੇ ਵੱਡੇ ਪੱਧਰ 'ਤੇ ਜਾਮ ਲਾਇਆ ਜਾਵੇਗਾ, ਜਿਸ ਦੀ ਪੂਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ। ਸੂਬੇ ਦਾ ਮੌਸਮ ਹੌਲੀ-ਹੌਲੀ ਬਦਲ ਰਿਹਾ ਹੈ। ਪਹਾੜਾਂ ਤੋਂ ਚੱਲ ਰਹੀਆਂ ਠੰਡੀਆਂ ਹਵਾਵਾਂ ਕਾਰਨ ਪੰਜਾਬ ਦਾ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ। ਪਿਛਲੇ ਚੌਵੀ ਘੰਟਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ ਔਸਤਨ ਜ਼ੀਰੋ ਪੁਆਇੰਟ ਪੰਜ ਡਿਗਰੀ ਸੈਲਸੀਅਸ ਘਟਿਆ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ ਦੇ ਉੱਤਰੀ ਅਤੇ ਪੂਰਬੀ ਜ਼ਿਲ੍ਹਿਆਂ ਵਿੱਚ ਦਿਨ ਦਾ ਤਾਪਮਾਨ ਅੱਜ ਚੌਵੀ ਤੋਂ ਛੱਬੀ ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਹੈ। ਹਾਲਾਂਕਿ ਚੌਵੀ ਨਵੰਬਰ ਤੋਂ ਬਾਅਦ ਮੌਸਮ 'ਚ ਤਬਦੀਲੀ ਆਉਣ ਦੀ ਉਮੀਦ ਹੈ। ਵਿਭਾਗ ਨੇ ਸੰਕੇਤ ਦਿੱਤਾ ਹੈ ਕਿ ਇਸ ਸਮੇਂ ਦੌਰਾਨ ਪੱਛਮੀ ਗੜਬੜੀ ਸਰਗਰਮ ਹੋ ਸਕਦੀ ਹੈ, ਜਿਸ ਨਾਲ ਸੂਬੇ ਦੇ ਕੁਝ ਹਿੱਸਿਆਂ 'ਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਆਉਣ ਵਾਲੇ ਦਿਨਾਂ ਵਿੱਚ ਤਾਪਮਾਨ ਹੋਰ ਵੀ ਘਟ ਸਕਦਾ ਹੈ। ਮੋਹਾਲੀ ਦੀ ਵਿਸ਼ੇਸ਼ ਅਦਾਲਤ ਨੇ ਈਡੀ ਨੂੰ ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ 'ਤੇ ਮਨੀ ਲਾਂਡਰਿੰਗ ਮਾਮਲੇ ਵਿੱਚ ਮੁਕੱਦਮਾ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਈਡੀ ਦੇ ਵਕੀਲ ਨੇ ਅਦਾਲਤ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਜਨਤਕ ਸੇਵਕ 'ਤੇ ਮੁਕੱਦਮਾ ਚਲਾਉਣ ਲਈ ਧਾਰਾ ਇੱਕ ਸੌ ਸਤਾਨਵੇਂ ਤਹਿਤ ਇਜਾਜ਼ਤ ਦੀ ਲੋੜ ਹੁੰਦੀ ਹੈ। ਅਦਾਲਤ ਨੇ ਮਾਮਲੇ ਵਿੱਚ ਦਸਤਾਵੇਜ਼ਾਂ ਦੀ ਜਾਂਚ ਕਰਨ ਤੋਂ ਬਾਅਦ ਇਹ ਇਜਾਜ਼ਤ ਦਿੱਤੀ ਹੈ। ਹੁਣ ਇਸ ਮਾਮਲੇ ਦੀ ਸੁਣਵਾਈ ਦੋ ਦਸੰਬਰ ਨੂੰ ਹੋਵੇਗੀ। ਦੋ ਮੁਲਜ਼ਮਾਂ ਮਹਿੰਦਰਪਾਲ ਅਤੇ ਸੁਖਵਿੰਦਰ ਸਿੰਘ ਨੂੰ ਇਸ ਮਾਮਲੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਅਦਾਲਤ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਹਨ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੀਆਂ ਔਰਤਾਂ ਦੀ ਭਲਾਈ ਅਤੇ ਸਸ਼ਕਤੀਕਰਨ ਲਈ ਨਿਰੰਤਰ ਯਤਨ ਕਰ ਰਹੀ ਹੈ। ਕੰਮਕਾਜੀ ਮਹਿਲਾਵਾਂ ਨੂੰ ਸੁਰੱਖਿਅਤ ਅਤੇ ਸੁਵਿਧਾਜਨਕ ਰਿਹਾਇਸ਼ ਮੁਹੱਈਆ ਕਰਵਾਉਣ ਲਈ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਡੇਢ ਸੌ ਕਰੋੜ ਦੀ ਲਾਗਤ ਨਾਲ ਪੰਜ ਵਰਕਿੰਗ ਵੂਮਨ ਹੋਸਟਲ ਬਣਾਏ ਜਾ ਰਹੇ ਹਨ, ਜੋ ਮੋਹਾਲੀ, ਅੰਮ੍ਰਿਤਸਰ ਅਤੇ ਜਲੰਧਰ ਵਿੱਚ ਸਥਾਪਿਤ ਹੋਣਗੇ। ਉਹਨਾਂ ਦੱਸਿਆ ਕਿ ਮੋਹਾਲੀ ਵਿੱਚ ਤਿੰਨ ਜਦਕਿ ਅੰਮ੍ਰਿਤਸਰ ਅਤੇ ਜਲੰਧਰ ਵਿੱਚ ਇੱਕ ਇੱਕ ਹੋਸਟਲ ਬਣੇਗਾ। ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਇਹ ਪ੍ਰੋਜੈਕਟ ਸੂਬੇ ਦੀਆਂ ਔਰਤਾਂ ਲਈ ਸੁਰੱਖਿਅਤ, ਸਸਤਾ ਅਤੇ ਆਧੁਨਿਕ ਰਿਹਾਇਸ਼ੀ ਬਦਲ ਉਪਲਬਧ ਕਰਵਾਉਣ ਦੀ ਦਿਸ਼ਾ ਵਿੱਚ ਇੱਕ ਵੱਡਾ ਕਦਮ ਹੈ।
ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ। ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ, ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈ। We are going away with all no objection certificates as far as new power connection is concerned. ਇਹ ਜਿਹੜੀ ਕਿ ਸਾਡੀ ਲੀਡਰਸ਼ਿਪ ਹੈ, ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀ ਗਾਈਡੈਂਸ ਹੈ। ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ ਕਨੈਕਸ਼ਨ ਨਹੀਂ ਮਿਲਦੇ, ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ। ਦੇਖੋ, ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ, ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨ ਓ ਸੀ ਨਹੀਂ ਦਿੱਤਾ, ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ ਚ ਆਉਣ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ, ਚਾਹੇ ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ, ਇੰਡਸਟਰੀਅਲ ਹੈ। Why we should not be able to sell our power to people? ਇਹ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ, ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖ ਕੇ ਵੀ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ, ਜਿੰਨੇ ਦਾ ਮਰਜ਼ੀ ਕਿਲੋਵਾਟ ਹੋਵੇ, ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ, ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ, ਉਹਨੂੰ ਕਨੈਕਸ਼ਨ ਮਿਲੇਗਾ। ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਣੇ ਆ। ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ, ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਡਾਕੂਮੈਂਟ, ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ, ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ, ਚਾਹੇ ਪ੍ਰੈਫਰੇਬਲੀ ਆਧਾਰ ਕਾਰਡ। ਜੇ ਆਧਾਰ ਕਾਰਡ ਕਿਸੇ ਵਜ੍ਹਾ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ, ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰ ਰਹੇ ਹਾਂ, ਡਰਾਈਵਿੰਗ ਲਾਇਸੈਂਸ, ਵੋਟਰ ਆਈਡੀ ਜਾਂ ਜਿਹਦੇ 'ਚ ਐਡਰੈਸ ਹੋਵੇ ਜਾਂ passport the copy, but first preference would be Aadhaar card. ਔਰ ਉਹ ਜੇ ਕਾਰਪੋਰੇਸ਼ਨ 'ਚ ਆ, ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ। ਜੇ ਪੂਡਾ 'ਚ ਹੈ, ਗਲਾਡਾ ਹੈ, ਗਮਾਡਾ ਹੈ, ਅੰਮ੍ਰਿਤਸਰ ਡਿਵੈਲਪਮੈਂਟ, ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ, ਸਾਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ। ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਪੈਣਗੇ। ਅੱਜ ਦੀ ਡੇਟ 'ਚ ਕੀ ਹੁੰਦਾ ਹੈ ਕਿ ਸਾਡੇ ਕੋਲ ਐਕਚੁਅਲ ਇਨਫੋਰਮੇਸ਼ਨ ਹੀ ਨਹੀਂ ਹੁੰਦੀ। ਕੋਈ ਨਾਲ ਦੇ ਦੇ ਮੀਟਰ ਤੋਂ ਤਾਰ ਖਿੱਚ ਲੈਂਦਾ, ਸਾਡੀ ਕਿਤਾਬਾਂ 'ਚ ਦਿਖਾ ਰਿਹਾ ਉਹਦੇ ਕੋਲ ਵੀਹ ਕਿਲੋਵਾਟ ਕਨੈਕਸ਼ਨ ਲੱਗਿਆ, ਅਸੀਂ ਵੀਹ ਕਿਲੋਵਾਟ ਦੇ ਹਿਸਾਬ ਨਾਲ ਟਰਾਂਸਫਾਰਮਰ ਲਗਾਤਾ, ਤਿੰਨ ਤਾਰਾਂ ਉਹਦੇ ਚੋਂ ਵੀਹ ਵੀਹ ਦੀਆਂ ਹੋਰ ਚੱਲ ਰਹੀਆਂ ਕਿਉਂਕਿ ਬਾਕੀਆਂ ਨੂੰ ਹਲੇ ਕਨੈਕਸ਼ਨ ਨਹੀਂ ਹੋਇਆ ਰਿਲੀਜ਼। ਐਕਚੁਅਲੀ ਅੱਸੀ ਕਿਲੋਵਾਟ ਚੱਲ ਰਿਹਾ, ਅਸੀਂ ਟਰਾਂਸਫਾਰਮਰ ਦੀ ਪਲੈਨਿੰਗ ਕਿੱਦਾਂ ਕਰਾਂਗੇ? ਆਊਟੇਜਸ ਘਟਣਗੀਆਂ। ਪੀ ਐਸ ਪੀ ਸੀ ਐਲ ਦੀ ਵੀ ਇਨਕਮ ਵਿੱਚ ਫਰਕ ਪੈਣਾ ਚਾਹੀਦਾ, ਕਿਉਂਕਿ ਉਹਦਾ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ, ਉਹ ਫਿਰ ਕੁੰਡੀਆਂ ਵੀ ਲਾਉਂਦੇ ਕਿ ਸਾਨੂੰ ਤਾਂ ਬਿਜਲੀ ਚਾਹੀਦੀ ਜੀ। ਔਰ ਉਹਦੇ ਨਾਲ ਕੀ ਹੁੰਦਾ, ਲੋਕਾਂ ਦਾ ਇੰਨਾ ਨੁਕਸਾਨ ਹੁੰਦਾ। ਕਿਸੇ ਨੇ ਛੇ ਮਹੀਨੇ ਕੁੰਡੀ ਲਾਈ ਰੱਖੀ, ਕਿਸੇ ਨੇ ਸਾਲ ਲਾਈ ਰੱਖੀ, ਕਿਸੇ ਨੇ ਦੋ ਸਾਲ, ਉਹਦੀ ਪੈਨਲਟੀ ਇੰਨੀ ਬਣ ਜਾਂਦੀ। ਮੈਂ ਪੱਚੀ ਪੱਚੀ ਗੱਜ ਦੇ ਮਕਾਨਾਂ ਤੇ ਡੇਢ ਡੇਢ ਦੋ ਦੋ ਲੱਖ ਰੁਪਈਆ ਪੈਨਲਟੀ ਲੱਗਦੇ ਦੇਖੀ, ਜਿਹਦੀ ਫਿਰ ਅੱਗੇ ਦਲੀਲ ਅਪੀਲ ਨਹੀਂ ਹੁੰਦੀ। ਜੇ ਅਪੀਲ ਤੁਸੀਂ ਕਰਨੀ ਵੀ ਹੈ, ਪਹਿਲੀ ਗੱਲ ਤਾਂ ਉਹਦੀ ਸੁਣਵਾਈ ਨਹੀਂ ਹੋਣੀ, ਜੇ ਸੁਣਵਾਈ ਹੋਣੀ ਪੰਜਾਹ ਪਰਸੈਂਟ ਤੁਹਾਨੂੰ ਪੈਸੇ ਜਮ੍ਹਾਂ ਕਰਾਉਣੇ ਪੈਣੇ।
ਔਰ ਦੂਜੀ ਗੱਲ ਇਹ ਹੈ, ਸਾਡੀ ਪਲੈਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ as far as electricity is concerned. ਇਹ ਜਿਹੜਾ ਆਰਡਰ ਹੈ ਰਿਗਾਰਡਿੰਗ ਐਨਓਸੀਜ਼, ਇਹ ਇਮੀਡੀਏਟਲੀ ਲਾਗੂ ਹੋ ਰਿਹਾ, ਵਿਦ ਇਮੀਡੀਏਟ ਇਫੈਕਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਿਆ ਹੋਇਆ, ਹਰ ਇੱਕ ਆਪਣੀਆਂ ਰੋਟੀਆਂ ਸੇਕ ਰਿਹਾ ਵਾ। ਆਮ ਆਦਮੀ ਪਾਰਟੀ ਤਾਂ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ। ਔਰ ਅੱਜ ਤੋਂ ਦੋ ਕੁ ਦਿਨ ਪਹਿਲਾਂ ਚਾਰ ਪੰਜ ਲੀਡਰ ਆਮ ਆਦਮੀ ਵਰਕਰ ਪਾਰਟੀ ਦੇ ਬਹਿ ਕੇ ਜਿਉਂ ਗਾਲਾਂ ਕੱਢੀਆਂ ਸੁਖਬੀਰ ਬਾਦਲ ਨੂੰ, ਅਖੇ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ, ਉਹਨਾਂ ਨੇ ਕੈਂਡੀਡੇਟ ਲੈਣ ਦਾ, ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਕਿ ਸ਼ਾਇਦ ਪੋਲੀਟੀਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਭਰ ਕੇ ਆ ਰਿਹਾ ਪੰਜਾਬ ਦੇ ਵਿੱਚ, ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ, ਡਰਾਓ। ਐਫ ਆਈ ਆਰ ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਕੋਈ ਸੱਠ ਸੱਤਰ ਬੰਦਿਆਂ ਦੇ ਖਿਲਾਫ, ਪੱਚੀ ਤੀਹ ਬੰਦੇ ਚੱਕ ਲਏ, ਬਾਕੀ ਅਣਪਛਾਤੇ ਚੱਕ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦਿਆਂਗੇ, ਦਹਿਸ਼ਤ ਪੈਦਾ ਕਰਾਂਗੇ। ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ, ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਚਲੋ ਇਹਨਾਂ ਦੇ ਹੱਥ ਨਹੀਂ ਲੱਗੇ, ਉਹ ਨਿਕਲ ਗਈ। ਇੱਕ ਐਸਐਸਪੀ, ਇੱਕ ਅੱਛਾ ਅਫਸਰ ਆਈਪੀਐਸ ਮਨਿੰਦਰ ਸਿੰਘ, ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ। ਅੰਮ੍ਰਿਤਸਰ ਸ਼ਾਇਦ ਮਜੀਠੇ ਜ਼ਿਲ੍ਹੇ ਦਾ ਐਸਐਸਪੀ ਸੀਗਾ, ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ ਐਸਐਸਪੀ, ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ। ਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ, ਆ ਵੀਡੀਓ ਦੇਖੋ ਤੁਸੀਂ, ਕਿ ਉੱਥੋਂ ਦੇ ਐਸਐਸਪੀ ਨੂੰ ਸਸਪੈਂਡ ਕੀਤਾ। ਹੁਣ ਇਹ ਕੀ ਮਾਮਲਾ ਪੁਲਿਸ ਦੀ ਰਿਸਪੌਂਸਿਬਿਲਿਟੀ ਦਾ ਨਹੀਂਗਾ ਕਿ ਉੱਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕੰਸਰਨਡ ਅਫਸਰ ਸੀ ਕਿਸੇ ਨੂੰ ਸਸਪੈਂਡ ਕੀਤਾ? ਨਹੀਂ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰਵਾਦ ਨੂੰ ਕੰਟਰੋਲ ਕਰਨ ਦਾ ਨਹੀਂ, ਉਹ ਤਾਂ ਹੈਗਾ ਕਿ ਆਪਣਿਆਂ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪੌਂਸਿਬਿਲਿਟੀ ਲਾਹ ਦੇਣੀ। ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ, ਕੋਈ ਦਿਨ ਪੰਜਾਬ ਚੋਂ ਨਹੀਂ ਜਾਂਦਾ ਜਿੱਦਣ ਫਰੌਤੀਆਂ ਨਹੀਂ ਮੰਗੀਆਂ ਜਾਂਦੀਆਂ, ਦਿਨ ਦਿਹਾੜੇ ਕਤਲੋਗਾਰਤ ਨਹੀਂ ਕੀਤੀ ਜਾਂਦੀ, ਗੋਲੀਆਂ ਨਹੀਂ ਚੱਲਦੀਆਂ। ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲਿਆ, ਕੁਝ ਨਹੀਂ ਹੋਇਆ। ਆ ਦੋ ਕੁ ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਗੈਂਗਸਟਰਸ ਦੀ ਥ੍ਰੈਟ ਆਈ ਸ਼ਰੇਆਮ। ਸਰਦਾਰ ਬਲਕੌਰ ਸਿੰਘ ਮੂਸੇਵਾਲੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੇਆਮ ਥ੍ਰੈਟ ਆਈ ਆ। ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਾਈ ਆ? ਔਰ ਇਕੱਲੇ ਇਹਨਾਂ ਨੂੰ ਨਹੀਂ ਆ ਰਹੀ, ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪ ਚਪੀਤੇ ਜਿਹੜੀਆਂ ਇਹ ਫਰੌਤੀਆਂ ਦੇਤੀਆਂ, ਕਿੰਨੇ ਲੋਕਾਂ ਨੇ ਕਿੰਨੀ ਰਾਸ਼ੀ ਅਦਾ ਕਰ ਦਿੱਤੀ, ਕਿਸੇ ਨੂੰ ਕੁਝ ਪਤਾ ਨਹੀਂਗਾ।
ਔਰ ਸਿੱਧੂ ਮੂਸੇਵਾਲੇ ਦੀ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ Bhagwant Mann ਪਹਿਲਾਂ ਇਹ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ। ਉਹਦਾ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੇ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪੰਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ, ਮੇਰਾ ਮੁੰਡਾ ਇਸ ਕਰਕੇ ਮਾਰਿਆ ਗਿਆ। ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ? ਨਹੀਂ ਕੀਤੀ।